ਅ, ਮੇਰਾ ਨਾਮ ਡਾਕਟਰ ਮੁਨੀਸ਼ ਮੋਹਨ ਸ਼ਰਮਾ ਹੈ ਜੀ। ਮੈਂ ਪ੍ਰਿੰਸੀਪਲ ਹਾਂ ਡਾਈਟ ਦੇ ਵਿੱਚ ਬਰਨਾਲਾ ਤੇ ਮੈਂ ਸਭ ਤੋਂ ਪਹਿਲਾਂ ਤਾਂ ਇਸ ਸਕੂਲ ਦੇ ਮੁਖੀ ਜਿਹੜੇ ਹੈਗੇ ਪਰਮਿੰਦਰ ਸਿੰਘ ਜੀ ਤੇ ਇਹਨਾਂ ਦੇ ਜਿਹੜੇ ਸਮੂਹ ਸਟਾਫ ਹੈ, ਡੀਓ ਬਰਨਾਲਾ, ਡਿਪਟੀ ਡੀਓ ਸੈਕੰਡਰੀ, ਉਹਨਾਂ ਨੂੰ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਸ਼ਹਿਨਾਜ਼ ਨੇ ਪੂਰੇ ਪੰਜਾਬ ਦੇ ਵਿੱਚੋਂ ਫਿਫਥ ਰੈਂਕ ਜਿਹੜਾ ਹੈ ਚਾਰ ਸੌ ਪਚਾਨਵੇਂ ਮਾਰਕਸ ਆਊਟ ਆਫ ਪੰਜ ਸੌ ਪ੍ਰਾਪਤ ਕੀਤੇ ਨੇ। ਤੇ ਇੱਕ ਬੜੇ ਮਾਣ ਵਾਲੀ ਗੱਲ ਹੈ ਕਿ ਸਰਕਾਰੀ ਸਕੂਲ ਦੀ ਬੱਚੀ ਨੇ ਇੰਨਾ ਵਧੀਆ ਨਤੀਜਾ ਸਾਡੇ ਵਾਸਤੇ ਲੈ ਕੇ ਆਈ ਹੈ ਤੇ ਸਾਡੇ ਜ਼ਿਲ੍ਹੇ ਵਾਸਤੇ ਬਹੁਤ ਮਾਣ ਦੀ ਗੱਲ ਹੈ। ਉਸ ਤੋਂ ਵੀ ਮਾਣ ਦੀ ਗੱਲ ਹੈ ਕਿ ਜਿਹੜੀ ਇਹ ਲੜਕੀ ਹੈ, ਸਪੋਰਟਸ ਨਾਲ ਵੀ ਜੁੜੀ ਹੋਈ ਹੈ। ਇਹਨੇ ਗੋਲਡ ਮੈਡਲ ਸਪੋਰਟਸ ਦੇ ਵਿੱਚ ਵੀ ਪ੍ਰਾਪਤ ਕੀਤਾ ਹੈ ਤੇ ਇਹਨੇ ਇੱਕ ਮਿਸਾਲ ਪ੍ਰਾਪਤ ਅ, ਦੱਸ ਦਿੱਤੀ ਹੈ ਲੋਕਾਂ ਨੂੰ ਕਿ ਜਿਹੜੀ ਲੜਕੀਆਂ ਹੈ, ਉਹ ਕਿਤੇ ਵੀ ਤੇ ਕਿਸੇ ਵੀ ਫੀਲਡ 'ਚ ਮੁੰਡਿਆਂ ਨਾਲੋਂ ਘੱਟ ਨਹੀਂ ਹਨ। ਤੇ ਮੈਂ ਇੱਕ ਵਾਰੀ ਫੇਰ ਸਮੂਹ ਸਟਾਫ ਨੂੰ ਤੇ ਇਹਨਾਂ ਦੇ ਮੁਖੀ ਹੈ ਜਿਹੜੇ ਪਰਮਿੰਦਰ ਸਿੰਘ ਜੀ, ਇਹਨਾਂ ਨੂੰ ਵਧਾਈ ਦਿੰਦਾ ਕਿ ਇੰਨਾ ਵਧੀਆ ਨਤੀਜਾ ਜਿਹੜਾ ਹੈਗਾ ਸਕੂਲ ਦਾ ਆਇਆ ਹੈ ਤੇ ਬੱਚੀ ਨੂੰ ਵੀ ਬਹੁਤ ਬਹੁਤ ਸ਼ੁਭਕਾਮਨਾਵਾਂ ਜੀ।
ਸਾਡੀ ਵਿਦਿਆਰਥਣ ਸ਼ਹਿਨਾਜ਼, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸਹਿਣਾ, ਜ਼ਿਲ੍ਹਾ ਬਰਨਾਲਾ ਨੇ ਬਾਰ੍ਹਵੀਂ ਜਮਾਤ ਦੀ ਪ੍ਰੀਖਿਆ ਵਿੱਚੋਂ ਚਾਰ ਸੌ ਪਚਾਨਵੇਂ ਅੰਕ ਪੰਜ ਸੌ ਦੇ ਵਿੱਚੋਂ ਪ੍ਰਾਪਤ ਕਰਕੇ ਪੰਜਾਬ ਦੇ ਵਿੱਚੋਂ ਪੰਜਵਾਂ ਸਥਾਨ ਪ੍ਰਾਪਤ ਕੀਤਾ ਔਰ ਇਹ ਸਾਡੀ ਵਿਦਿਆਰਥਣ ਦੀ ਵਿਲੱਖਣ ਪ੍ਰਾਪਤੀ ਹੈ। ਸਰਕਾਰੀ ਸਕੂਲ ਦੀ ਇਕੱਲੀ ਵਿਦਿਆਰਥਣ ਹੈ ਜਿਹੜੀ ਅ, ਪੰਜਾਬ ਸਕੂਲ ਸਿੱਖਿਆ ਬੋਰਡ ਦੀ ਮੈਰਿਟ ਦੇ ਵਿੱਚ ਆਈ ਹੈ ਔਰ ਇਹ ਵਿਦਿਆਰਥਣ ਨੈਟਬਾਲ ਦੀ ਜਿਹੜੀ ਸਪੋਰਟਸ ਕੋਟੇ ਦੀ ਵਿਦਿਆਰਥਣ ਆ, ਜਿਹਦੇ ਪਿੱਛੇ ਸਰਦਾਰ ਭੁਪਿੰਦਰ ਸਿੰਘ ਜੀ ਦੀ ਬਹੁਤ ਵੱਡੀ ਦੇਣ ਹੈ। ਔਰ ਇਸ ਦੇ ਨਾਲ ਹੀ ਮੈਂ ਇਹ ਦੱਸਣਾ ਚਾਹੂੰਗਾ ਕਿ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸਹਿਣਾ ਜ਼ਿਲ੍ਹਾ ਬਰਨਾਲੇ ਦਾ ਇਕੱਲਾ ਸਕੂਲ ਹੈ ਜਿਹੜਾ ਪਿੰਡ ਦੇ ਸਹਿਯੋਗ ਨਾਲ, ਗ੍ਰਾਮ ਪੰਚਾਇਤ ਸਹਿਣਾ ਦੇ ਸਹਿਯੋਗ ਨਾਲ, ਪੁੱਤਰੀ ਪਾਠਸ਼ਾਲਾ ਕਮੇਟੀ ਦੇ ਸਹਿਯੋਗ ਦੇ ਨਾਲ ਫੁੱਲੀ ਏਸੀ ਸਕੂਲ ਆ ਤੇ ਇਸ ਸਕੂਲ ਦੀਆਂ ਲਗਾਤਾਰ ਮੈਰਿਟਾਂ, ਇਸ ਵਾਰੇ ਪੰਜਵੀਂ ਵਾਰ ਲਗਾਤਾਰ ਬਾਰ੍ਹਵੀਂ ਜਮਾਤ ਦੀ ਮੈਰਿਟ ਜਿਹੜੀ ਸਾਨੂੰ ਪ੍ਰਾਪਤ ਹੋਈ ਹੈ। ਇਸ ਦੇ ਲਈ ਮੈਂ ਸਮੂਹ ਸਹਿਣਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਸਾਰੇ ਸਹਿਣੇ ਨਗਰ ਨੂੰ ਮੈਂ ਵਧਾਈ ਦੇਣਾ ਚਾਹੁੰਦਾ, ਸਾਰੇ ਪੰਜਾਬ ਨੂੰ। ਜਿਵੇਂ ਸਾਡਾ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਆ ਸਹਿਣਾ, ਸੋ ਸਾਡੇ ਪਿੰਡ ਦੀ ਬੇਟੀ ਸਹਿਨਾਜ ਅ, ਸ੍ਰੀ ਅ, ਪੁੱਤਰੀ ਸ੍ਰੀ ਮੱਸਾ ਸਿੰਘ ਮੱਸਾ ਖਾਂ, ਸੋ ਇਹ ਇੱਕ ਬਹੁਤ ਹੀ ਮਿਹਨਤੀ ਪਰਿਵਾਰ ਆ। ਸੋ ਜਿਹੜਾ ਇੱਕ ਭਾੜਾ ਢੋਣ ਦਾ ਅਤੀ ਅ, ਪਰ ਗਰੀਬ ਪਰਿਵਾਰ ਚੋਂ ਆ ਲੜਕੀ, ਸੋ ਇਹਨਾਂ ਦੀ ਜਿਹੜੀ ਮਿਹਨਤ ਆ, ਸੋ ਮੈਂ ਕਹਿਣਾ ਚਾਹਾਂਗਾ ਸਭ ਤੋਂ ਵੱਡੀ ਮਿਹਨਤ ਸਾਡੇ ਅ, ਪਰਮਿੰਦਰ ਜੀ ਜੋ ਪ੍ਰਿੰਸੀਪਲ ਸਾਹਿਬ ਨੇ ਪੁੱਤਰੀ ਅ, ਪਾਠਸ਼ਾਲਾ ਕੰਨਿਆ ਸਕੂਲ, ਸੋ ਉਹਨਾਂ ਦੀ ਜਿਹੜੀ ਮਿਹਨਤ ਤੇ ਲਗਨ ਆ। ਅੱਗੇ ਵੀ ਸਾਡੀ ਅ, ਇਸ ਵਿਸ਼ੇ ਤੇ ਗੱਲ ਹੋਈ ਸੀਗੀ। ਅ, ਜਿਵੇਂ ਪਰਿਵਾਰ ਮਿਹਨਤ ਕਰਨ ਵਾਲੇ ਨੇ ਜਿਹੜੇ, ਉਹ ਜ਼ਿਆਦਾਤਰ ਸਕੂਲਾਂ ਦੇ ਵਿੱਚ ਬੱਚਿਆਂ ਲਈ ਜ਼ਿਆਦਾਤਰ ਸਕੂਲਾਂ ਦੇ ਵਿੱਚ ਟਾਈਮ ਨਹੀਂ ਦੇ ਸਕਦੇ ਵੀ ਸਾਡਾ ਬੱਚਾ ਕਿਸ ਤਰ੍ਹਾਂ ਪੜ੍ਹ ਰਿਹਾ। ਸੋ ਮੈਂ ਚਾਹੁੰਦਾ ਮੈਂ ਕਹਿਣਾ ਚਾਹੁੰਦਾ ਵੀ ਜਿਹੜੇ ਪਰਮਿੰਦਰ ਜੀ ਨੇ, ਉਹ ਮਾਂ-ਬਾਪ ਦੀ ਵੀ ਡਿਊਟੀ ਨਿਭਾ ਰਹੇ ਨੇ ਸਾਰੀ। ਸੋ ਇਹਨਾਂ ਦੀ ਮਿਹਨਤ ਤੇ ਲਗਨ, ਸਟਾਫ ਦਾ ਜਿਹੜਾ ਮਿਹਨਤ ਹੈਗੀ, ਸੋ ਉਸ ਦਾ ਨਤੀਜਾ ਪਿਛਲੀ ਦਸਵੀਂ ਦੇ ਵਿੱਚ ਵੀ ਪਿਛਲੀਆਂ ਵਾਰ ਵੀ ਇਹ ਬੇਟੀ ਹੈ ਜਿਹੜੀ ਫਸਟ ਪੋਜੀਸ਼ਨਾਂ ਤੇ ਆਈ ਆ। ਸੋ ਇਸ ਵਾਰ ਵੀ ਮੈਂ ਵਧਾਈ ਦੇਣਾ ਚਾਹੁੰਦਾ ਸਾਰੇ ਨਗਰ ਨੂੰ, ਪਿੰਡ ਨੂੰ, ਸਹਿਣੇ ਨੂੰ, ਪੂਰੇ ਪੰਜਾਬ ਦੀਆਂ ਬੇਟੀਆਂ ਨੂੰ। ਖੋ ਇਸੇ ਤਰ੍ਹਾਂ ਜਿਹੜੀਆਂ ਬੇਟੀਆਂ ਨੇ ਮਾਪਿਆਂ ਦਾ, ਪਿੰਡ ਦਾ ਜਿਹੜਾ ਮਾਣ ਵਧਾਇਆ ਬੇਟੀ ਨੇ।
ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸਹਿਣਾ ਬਰਨਾਲਾ ਦੀ ਵਿਦਿਆਰਥਣ ਹਾਂ। ਮੇਰਾ ਪੰਜਾਬ ਦੀ ਮੈਰਿਟ ਵਿੱਚੋਂ ਪੰਜਵਾਂ ਰੈਂਕ ਆਇਆ ਹੈ। ਇਸ ਦਾ ਕ੍ਰੈਡਿਟ ਮੈਂ ਆਪਦੇ ਅਧਿਆਪਕਾਂ, ਪੰਚਾਇਤ ਨੂੰ ਅਤੇ ਸਾਰੇ ਆਪਣੇ ਮਾਪਿਆਂ ਨੂੰ ਦੇਣਾ ਚਾਹੁੰਦੀ ਹਾਂ।
ਬਣਨਾ ਚਾਹੁੰਦੇ ਤੁਸੀਂ?
ਮੈਂ ਪੋਲੀਟੀਕਲ ਸਾਇੰਸ ਦੀ ਵਿਦਿਆਰਥਣ ਹਾਂ ਅਤੇ ਮੈਂ ਜੁਡੀਸ਼ਰੀ ਵਿੱਚ ਜਾਣਾ ਚਾਹੁੰਦੀ ਹਾਂ। ਇਸ ਲਈ ਮੈਂ B A L L B integrated course ਵਿੱਚ ਐਡਮਿਸ਼ਨ ਕਰਵਾ ਰਹੀ ਹਾਂ।
ਮੇਰਾ ਨਾਮ ਵੀਰੇ ਮੱਸਾ ਖਾਨ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਪਿੰਡ ਕਿਹੜਾ ਜੀ ਤੁਹਾਡਾ ਜੀ? ਅੱਛਾ, ਕਿਹੜੀ ਗੁੜੀਆ ਆਪਣੀ ਜੀ ਪੰਜਵੇਂ ਨੰਬਰ ਤੇ ਆਈ ਸਹਿਨਾਜ, ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ, ਕਿੰਨੀ ਖੁਸ਼ੀ ਹੈ ਤੁਹਾਨੂੰ ਜੀ?
ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ, ਇਹਦੀ ਬੱਚੇ ਦੀ ਮਿਹਨਤ ਆ ਔਰ ਸਕੂਲ ਦੇ ਸਟਾਫ ਦੀ ਬਹੁਤ ਸਪੋਰਟ ਆ, ਪਿੰਡ ਦੀ ਬਹੁਤ ਸਪੋਰਟ ਕਰਕੇ ਵੀਰੇ ਇੰਨੇ ਵਧੀਆ ਨੰਬਰ ਆ ਗਏ।
ਤੇ ਜੀ ਆਪਣਾ ਕੀ ਅੱਗੇ ਕੀ ਬਣਨਾ ਚਾਹੁੰਦੀ ਹੈ ਗੁੜੀਆ ਜੀ?
ਅੱਗੇ ਕੁੜੀ ਦਾ ਡਰੀਮ ਤਾਂ ਵੀਰੇ ਜੱਜ ਬਣਨ ਦਾ, ਬਾਕੀ ਇਹਦੇ ਕਿਸਮਤ ਦੀਆਂ ਗੱਲਾਂ, ਸਾਡੇ ਵੱਲੋਂ ਪੂਰਾ ਸਾਥ ਹੈ ਇਹਦਾ।
ਕੀ ਕੰਮ ਕੀ ਕਰਦੇ ਹੋ ਤੁਸੀਂ ਜੀ?
ਮੈਂ ਤਾਂ ਵੀਰੇ ਇੱਕ ਮੋਟਰਸਾਈਕਲ ਵਾਲੀ ਰੇਹੜੀ ਕਿਰਾਏ 'ਤੇ ਚਲਾਉਂਦਾ।